ਤੱਕ ਬੰਦੇ ਵੀ ਨਹੀਂ ਆਏ ਜੀ ਕੋਈ।
ਹਾਲੇ ਤੱਕ ਨਹੀਂ ਆਏ?
ਹਾਂ, ਸਭ ਤੋਂ ਤੇ ਅਸੀਂ ਨਾ ਪਹਿਲਾਂ ਲਹਿਰੇ ਵੀ ਗਏ ਜੀ।
ਪਿਛਲੀ ਵਾਰ ਜਿਹੜੀ ਸਫਾਈ ਹੋਈ ਸੀ ਬਈ, ਉਹ ਪ੍ਰੋਪਰ ਹੋਈ ਸੀ।
ਹਾਂ ਹਾਂ
ਇਹਦਾ ਕੱਲੇ ਉਰੇ ਮਾਰ ਕੇ ਵਗ ਗਏ ਬਈ, ਪਿੱਛੋਂ ਦਾਣੇ ਟੁੱਟ ਟੁੱਟ ਤੋਂ ਪੁੱਤ ਫਸ ਗਏ ਹੁਣ, ਇਹ ਪਿੱਛੇ ਫਲੋ ਹੋਈ ਜਾਂਦਾ ਬਈ ਪਾਣੀ।
ਹਾਂ, ਨਹੀਂ, ਕੀ ਸਥਿਤੀ ਕੀ ਹੋਈ ਵੀ ਹੈ, ਕੀ ਕੀ ਰੌਲਾ ਕੀ?
ਬਾਈ ਜਿਹੜੀਆਂ ਕੇਲੀਆਂ ਨੇ, ਦਾਣੇ ਨੇ ਵੱਡੇ ਵੱਡੇ, ਆਹ ਕਿਲੋਮੀਟਰ ਤੱਕ ਫਸੇ ਪਏ ਨੇ ਧੁਰ ਤੱਕ ਬਈ।
ਹਾਂ ਹਾਂ
ਨਾ ਕੋਈ ਮਸ਼ੀਨ ਆਈ ਬਈ, ਆਪਦੀ ਮਸ਼ੀਨ ਲਿਆਈ ਸੀ, ਉਹਦੇ ਨਾਲ ਨਿਕਲੀ ਨੀ ਕੇਲੀਆਂ, ਕਿਉਂਕਿ ਪੋਕਲਾਂ ਨਾਲ ਨਿਕਲਦੀਆਂ ਨਹੀਂ ਪਿੱਛੇ।
ਅੱਛਾ, ਬਖੋਰੇ ਜਿਹੜੀ ਆਪਣਾ ਡਰੇਨ ਹੈ ਜਿਹੜੀ।
ਹਾਂ ਹਾਂ ਬਈ, ਲਾਡੀ ਦੇ ਫਲੋ ਹੋ ਗਿਆ ਪਿੱਛੇ ਨਾਲ ਨਾਲ ਸਾਰੇ ਖੇਤਾਂ ਖੂਤਾਂ 'ਚ ਵੜ ਗਏ ਬਈ।
ਓਹੋ, ਅੱਛਾ, ਸਾਰੇ ਖੇਤਾਂ, ਮਾਈ ਗੋਡ। ਨਹੀਂ ਤੇ ਤੁਸੀਂ ਆਪ ਆਪ ਮਸ਼ੀਨ ਲਿਆਂਦੀ, ਸਰਕਾਰ ਦੀ ਨਹੀਂ ਆਈ ਕੋਈ ਹੈ?
ਬਈ ਉਹ ਦੂਜਾ ਬਈ ਉਹ ਹੈ ਨਾ ਜਿਹੜਾ ਆਪਣਾ ਚਲਾਉਂਦੇ ਨੇ, ਜਿਹੜੀ ਜੀਸੀਬੀ ਹੈ, ਉਹਦੇ ਨਾਲ ਨਹੀਂ ਨਿਕਲਦੀਆਂ ਉਹ।
ਹਾਂ, ਆਹੋ ਉਹੀ।
ਨਾ ਤਾਂ ਕੋਈ ਪ੍ਰਸ਼ਾਸਨ ਨਾਲ ਕੁਛ ਕੋਈ ਬੰਦੀ ਤੱਕ ਨਹੀਂ ਆਇਆ ਬਈ। ਵੀਡੀਓ ਬਾਬਾ ਜ਼ੋਰ ਲਾ ਲਿਆ ਸੀ।
ਅੱਛਾ, ਕੋਈ ਨਹੀਂ ਆਇਆ। ਲੈ ਦੱਸੋ ਯਾਰ ਕਿੱਡੀ, ਨਾਲੇ ਹਾਲਾਂਕਿ ਮੰਤਰੀ ਜੀ ਕਹਿੰਦੇ ਸੀ ਵੀ ਅਸੀਂ ਤਾਂ ਸਫਾਈਆਂ ਪਹਿਲਾਂ ਹੀ ਕਰਾਤੀਆਂ, ਸਾਰਾ ਕੁਝ ਕਰਾਤਾ।
ਉਹ ਬਾਈ ਸਫਾਈਆਂ ਬਾਈ ਜੀ ਉਹ ਪਤਾ ਕਿਵੇਂ ਹੋਈਆਂ ਹੋਈਆਂ ਨੇ, ਜਿੱਥੇ ਪੁਲ ਬਣਿਆ ਪੁਲ ਤੋਂ ਸਾਰਾ ਸੌ ਕੁ ਮੀਟਰ ਤੱਕ ਸਫਾਈ ਕਰਕੇ ਬਾਈ ਕੁਛ ਤੋਂ ਦਾਣਾ ਡੂਣਾ ਪਹਿਲਾਂ ਪਿਛਲੀ ਵਾਰ ਜਿਹੜੀ ਸਫਾਈ ਹੋਈ ਸੀ ਬਾਈ, ਉਹ ਪ੍ਰੋਪਰ ਹੋਈ ਸੀ।
ਹਾਂ ਹਾਂ ਹਾਂ, ਪ੍ਰੋਪਰ ਆਪਾਂ ਪਿੱਛੇ ਤੱਕ ਕਰਾਈ ਸੀ ਆਪਾਂ ਉਦੋਂ ਖੜ ਕੇ ਯਾਰ।
ਹਾਂ ਪਿੱਛੇ, ਹਾਂ ਬਾਈ ਪਿੱਛੇ ਤੱਕ ਉਹ ਜਿਹੜੀ ਆਪਣੀ ਚੈਨ ਵਾਲੀ ਹੁੰਦੀ ਹੈ ਉਹਦੇ ਨਾਲ ਕਰਵਾਈ ਸੀ।
ਹਾਂ ਹਾਂ,
ਇਹਦਾ ਕੱਲੇ ਉਰੇ ਮਾਰ ਕੇ ਵਗ ਗਏ ਬਈ, ਪਿੱਛੋਂ ਦਾਣੇ ਟੁੱਟ ਟੁੱਟ ਤੋਂ ਪੁੱਤ ਫਸ ਗਏ ਹੁਣ, ਇਹ ਪਿੱਛੇ ਫਲੋ ਹੋਈ ਜਾਂਦਾ ਬਾਈ ਪਾਣੀ।
ਮਾਈ ਗੋਡ। ਅੱਛਾ, ਨਹੀਂ ਤੇ ਹੁਣ ਪੌਪ ਪੌਪਲਾਈਨ ਦੀ ਲੋੜ ਆਪਾਂ ਨੂੰ ਹੈ।
ਹਾਂਜੀ ਬਾਈ, ਉਰੇ ਕਿਉਂਕਿ ਕੇਲੀਆਂ ਨਿਕਲਣ ਬਾਈ ਕਿਲੋਮੀਟਰ ਤੱਕ ਫਸ ਰਹੀਆਂ ਨੇ ਦਾਣੇ ਕੇਲੀਆਂ ਬਾਈ।
ਅੱਛਾ, ਨਹੀਂ ਤੇ ਹਲੇ ਹਲੇ ਘਰਾਂ ਘਰਾਂ 'ਚ ਤਾਂ ਨਹੀਂ ਵੜਿਆ ਕੋਈ, ਜਾਨ ਮਾਲ ਦਾ ਨੁਕਸਾਨ ਕਿੰਨੇ ਬਚਾ?
ਨਹੀਂ ਬਾਈ ਜਾ ਮੈਂ ਜਿਹੜੇ ਆਪਣੇ ਨੇੜੇ ਦੇ ਖੇਤਾਂ ਦੇ ਘਰ ਨੇ ਉਹਨਾਂ ਨਾਲ ਤਾਂ ਲੱਗ ਗਿਆ ਪਾਣੀ, ਕਿਉਂਕਿ ਚਾਰ ਪਿੱਛੋਂ ਫਲੋ ਹੋ ਗਿਆ ਨਾ, ਜੀਰੀ ਜੂਰੀ ਉੱਤੋਂ ਹੀ ਹੋਣ ਲੱਗ ਰਿਹਾ।
ਹਾਂ, ਅੱਛਾ
ਬਸ ਐਂ ਬਸ ਥੋੜੇ ਥੋੜੇ ਨੰਗੀਆਂ ਨੇ ਜੀਰੀਆਂ, ਇਹਦੀ ਗੌਰ ਨਾ ਕਰੀ ਫਿਰ ਵਧਣੇ ਲੱਗ ਰਿਹਾ ਬਾਈ, ਇੱਕ ਅੱਧੇ ਘੰਟੇ ਚਾਰ ਇੰਚ ਵਧ ਜਾਂਦਾ ਬਾਈ।
ਅੱਛਾ, ਹਾਂ, ਚਲ ਕੋਈ ਨਹੀਂ, ਮੈਂ ਹੁਣੀ ਫੋਨ ਵੀ ਕਰਦਾ। ਬਾਕੀ ਮੈਂ ਦਿੱਲੀ ਫਸਿਆ ਹੋਇਆ ਸੀ, ਮੈਂ ਆਉਣਾ ਸਵੇਰੇ ਹੀ ਆਉਣਾ ਮੈਂ।
ਹਾਂਜੀ ਪਤਾ ਲੱਗਿਆ ਜੀ ਬਾਈ।
ਹਾਂ, ਮੈਂ ਆਉਣਾ ਸਵੇਰੇ, ਤੁਸੀਂ ਮੈਨੂੰ ਫੋਨ ਤੇ ਟੱਚ ਰਹੋ, ਮੈਂ ਕਹਿਣਾ ਹੁਣੀ ਅਫਸਰਾਂ ਨੂੰ ਵੀ ਗੱਲ ਕਰਦਾ ਹਨਾ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ, thank you ਬਾਈ।
ਠੀਕ ਹੈ, ਓਕੇ, ਧਿਆਨ ਰੱਖਿਓ ਥੋੜਾ ਥੋੜਾ ਵਿਜੀਲੈਂਟ ਰਹੋ, ਥੋੜਾ ਨਿਗਾਹ ਰੱਖਿਓ, ਕਿਸੇ ਦੇ ਨੁਕਸਾਨ, ਜਾਨ ਮਾਲ ਦਾ ਨੁਕਸਾਨ ਨਾ ਹੋਣ ਦਿਓ। ਹੈ ਸਾਰੇ, ਹਾਂ, ਸਾਰੇ ਆਪਣੇ ਮੁੰਡਿਆਂ ਡਿਊਟੀਆਂ ਲਾ ਕੇ ਨਾ ਰਾਤ ਨੂੰ ਵੀ ਨਿਗਾਹ ਨੁਗਾ ਰੱਖ ਕੇ ਸਾਰਾ ਚੰਗੇ ਤਰੀਕੇ ਨਾਲ ਕਰਿਓ।
ਨਾ ਨਾ ਜੀ, ਸਾਰੇ ਸਾਰੇ ਮੁੰਡੇ ਮੰਡੇ ਇੱਥੇ ਜੀ ਸਾਰੇ ਜੀ।
ਹੈ, ਠੀਕ ਹੈ ਕੀਪੀ, ਓਕੇ।
ਹਾਂਜੀ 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 ਬਾਈ, ਠੀਕ ਹੈ, Thank you.
ਤੁਸੀਂ ਦੇਖ ਸਕਦੇ ਹੋ ਦੋਸਤੋ ਕੀ ਹਾਲਾਤ ਬਣੇ ਪਏ ਆ। ਅੱਜ ਮੈਨੂੰ ਕਿਸੇ ਜ਼ਰੂਰੀ ਕੰਮ ਕਰਕੇ, ਪਾਰਟੀ ਦੀ ਕੋਈ ਜ਼ਰੂਰੀ ਮੀਟਿੰਗਾਂ ਕਰਕੇ ਦਿੱਲੀ ਆਉਣਾ ਪਿਆ ਸੀ, ਇੱਥੇ ਫਸਿਆ ਵਾਂ, ਪਰ ਸਵੇਰ ਦੇ ਫੋਨ ਤੇ ਫੋਨ, ਫੋਨ ਤੇ ਫੋਨ, ਲੋਕਾਂ ਦੀਆਂ ਵੀਡੀਓਆਂ, ਸੁਨੇਹੇ ਇੰਨੇ ਆਈ ਜਾਂਦੇ ਆ। ਆਹੀ ਸਥਿਤੀ ਹਲੇ ਪਹਿਲਾ ਮੀਂਹ ਪਿਆ ਇਸ ਸਾਲ, ਤੇ ਇਹ ਉਦੋਂ ਦੀ ਗੱਲ ਹੈ ਜਦੋਂ ਮੰਤਰੀ ਜੀ ਨੇ ਦਾਅਵਾ ਕਰਿਆ ਸੀ ਅਸੀਂ ਤਕਰੀਬਨ ਸਾਰੀਆਂ ਡਰੇਨਾਂ ਦੀ ਸਫਾਈ ਕਰਾ ਚੁੱਕੇ ਆ। ਤੁਹਾਨੂੰ ਯਾਦ ਹੋਣਾ ਮੈਂ ਉਦੋਂ ਵੀ ਵੀਡੀਓ ਪਾਈ ਸੀਗੀ,
ਜੀ, ਡਰੇਨਾਂ ਦੀ ਸਫਾਈ ਤੇ ਦਰਿਆਵਾਂ ਦੀ ਸਫਾਈ ਦੇ ਪੁਖਤਾ ਪ੍ਰਬੰਧ ਕੀਤੇ ਨੇ। ਸਾਰਿਆਂ ਡਰੇਨਾਂ ਦੀ ਸਫਾਈ ਤਕਰੀਬਨ ਹੋ ਵੀ ਚੁੱਕੀ ਹੈ।
ਮੈਂ ਵੀਡੀਓ ਪਾ ਕੇ ਝਲੂਰ ਦੀ ਸਥਿਤੀ ਦਿਖਾਈ ਸੀ ਵੀ ਆਹ ਦੇਖ ਲਓ ਜੀ, ਤੁਸੀਂ ਜਿਹੜੀਆਂ ਡਰੇਨਾਂ ਦੀ ਸਫਾਈ ਕਰੇ ਦੀ ਗੱਲ ਕਰਦੇ ਹੋ, ਆਹ ਅਸਲੀਅਤ ਹੈ ਤੁਹਾਡੀ ਡਰੇਨਾਂ ਦੀ ਸਫਾਈ ਦੀ। ਮੈਂ ਇਸ ਤੇ ਸਕਰੀਨਸ਼ਾਟ ਵੀ ਲਾ ਦੂੰਗਾ। ਉਦੋਂ ਅਗਾਹ ਕਰਿਆ ਸੀ ਵੀ ਇਹ ਇਸ ਤਰੀਕੇ ਦਾ ਡਰਾਮਾ ਨਾ ਕਰੋ, ਇਹ ਲੋਕਾਂ ਦੀ ਜਾਨਾਂ ਨਾਲ ਖਿਲਵਾੜ ਹੈ। ਅੱਜ ਮੀਂਹ ਪਿਆ ਤੇ ਅੱਜ ਸਾਰੇ ਕਿਤੇ ਤਰਾਹੀ ਤਰਾਹੀ ਮੱਚੀ ਵੀ ਹੈ, ਚਾਹੇ ਤਾਂ ਉਹ ਸਾਡਾ ਸ਼ਹਿਰ ਹੋਵੇ, ਲਹਿਰਾ ਸ਼ਹਿਰ ਜਿਸ ਤਰੀਕੇ ਨਾਲ ਪਾਣੀ ਦੇ ਵਿੱਚ ਡੁੱਬਿਆ ਪਿਆ ਬੁਰੀ ਤਰ੍ਹਾਂ, ਤੁਹਾਨੂੰ ਪਤਾ ਥੋੜੇ ਦਿਨ ਪਹਿਲਾਂ ਵੀ ਮੈਂ ਜਾ ਕੇ ਵੀਡੀਓ ਪਾ ਕੇ ਆਇਆ ਸੀ ਵੀ ਪੰਜ ਮਿੰਟ ਮੀਂਹ ਪਿਆ ਸੀ ਤੇ ਸਾਡੇ ਸ਼ਹਿਰ ਦਾ ਬੁਰਾ ਹਾਲ ਹੋ ਗਿਆ ਸੀ। ਅੱਜ ਵੀ ਆ ਤੁਸੀਂ ਦੇਖ ਸਕਦੇ ਹੋ, ਸਵੇਰ ਦੇ ਮੈਨੂੰ ਲੋਕਾਂ ਨੇ ਵੀਡੀਓਜ਼ ਭੇਜ ਰੱਖੀਆਂ ਨੇ ਆਪਦੇ ਘਰਾਂ ਦੀਆਂ, ਕੀ ਸਥਿਤੀ ਹੋਈ ਪਈ ਹੈ। ਵੀਡੀਓ ਤੇ ਵੀਡੀਓ ਆ, ਲੋਕਾਂ ਦੇ ਘਰਾਂ ਦੇ ਵਿੱਚ ਦੇਖੋ ਪਾਣੀ ਅੰਦਰ ਵੜ ਚੁੱਕਿਆ ਹੈ ਨਾ। ਹਰ ਬੰਦਾ ਵੀਡੀਓਜ਼ ਬਣਾ ਕੇ ਭੇਜ ਰਿਹਾ ਹੈ, ਫੋਨ ਕਰ ਰਹੇ ਨੇ ਜੀ ਇੱਥੇ ਕਹੋ ਜੀ, ਇੱਥੇ ਕਹੋ ਜੀ ਪ੍ਰਸ਼ਾਸਨ ਨੂੰ। ਇਸ ਤਰ੍ਹਾਂ ਹੀ ਹੋਰ ਡਿਫਰੈਂਟ ਡਿਫਰੈਂਟ ਥਾਵਾਂ ਤੋਂ ਲੋਕਾਂ ਦੇ ਸੁਨੇਹੇ ਆਏ। ਅੱਜ ਮੈਂ ਦੇਖ ਰਿਹਾ ਸੀ ਇੱਕ ਵੀਡੀਓ, ਕਿਸ਼ਤੀ ਲੈ ਕੇ ਇੱਕ ਬੰਦਾ ਆਪਣੇ ਲਹਿਰੇ ਦੇ ਵਿੱਚ ਜਾ ਰਿਹਾ ਹੈ। ਲਹਿਰੇ ਦਾ ਅੰਡਰਬ੍ਰਿਜ ਜਿਹੜਾ ਉੱਪਰ ਤੱਕ ਭਰਿਆ ਵਾ, ਹਾਲਾਂਕਿ ਆਪਣੀ ਸਰਕਾਰ ਵੇਲੇ ਇਹਦੇ ਨਾਲ ਪੂਰਾ ਸਿਸਟਮ ਬਣਾਇਆ ਗਿਆ ਸੀਗਾ, ਠੀਕ ਹੈ ਨਾ, ਉਹਨੂੰ ਓਵਰਫਲੋ ਨੂੰ ਰੋਕਣ ਲਈ ਇਹਦੇ ਨਾਲ ਆਪਣਾ ਵੱਡੀਆਂ ਮੋਟਰਾਂ ਲਾ ਕੇ ਇਹਨੂੰ ਪਾਣੀ ਨੂੰ ਚੱਕ ਕੇ ਸਿੱਟਣ ਦਾ ਸਿਸਟਮ ਬਣਾਇਆ ਸੀਗਾ, ਪੂਰੀਆਂ ਗ੍ਰਿਲਾਂ ਲਾ ਕੇ, ਜਿਹਦੇ ਨਾਲ ਅੰਡਰਬ੍ਰਿਜ ਤਕਰੀਬਨ ਸੁੱਕਾ ਰਹਿੰਦਾ ਸੀ। ਪਰ ਮਿਸਮੈਨੇਜਮੈਂਟ ਹੋਣ ਕਰਕੇ ਉਹ ਪਿੱਛੋਂ ਹੀ ਇੰਨਾ ਬੁਰਾ ਹਾਲਾਤ ਹੋ ਗਏ ਹੈ। ਉਤੋਂ ਆ ਡਿਚ ਡਰੇਨ ਦਾ ਜਿਹੜਾ ਸਕੈਮ ਮੈਂ ਕੱਲ ਉਜਾਗਰ ਕਰਕੇ ਹਟਿਆ ਲੋਕਾਂ ਨਾਲ, ਉਹ ਟੁੱਟ ਕੇ ਡਿੱਗ ਗਿਆ, ਬੁਰਾ ਹਾਲ ਹੋ ਗਿਆ। ਸੋ ਸਾਰੇ ਪਾਸੇ ਕਲੈਪਸ ਹੋਈ ਜਾ ਰਿਹਾ ਸਿਸਟਮ। ਤੇ ਉਸ ਵੇਲੇ ਜਦੋਂ ਕਿ ਜਲ ਸਰੋਤ ਮੰਤਰੀ, ਕੈਬਨਿਟ ਮਿਨਿਸਟਰ ਸਾਡੇ ਆਪਦੇ ਹਲਕੇ ਦਾ, ਜਿੱਤੀ ਵੀ ਸਰਕਾਰ ਦਾ ਜਿੱਤਿਆ ਹੋਇਆ ਐਮਐਲਏ, ਮੌਜੂਦਾ ਮੰਤਰੀ ਹੋਵੇ, ਉਸੇ ਮਹਿਕਮੇ ਦਾ ਹੋਵੇ, ਤੇ ਸਾਡਾ ਆਹ ਹਾਲਾਤ ਹੋ ਰਹੇ ਹੋਣ, ਸਾਡੇ ਲੋਕ ਇਸ ਤਰੀਕੇ ਨਾਲ। ਆਹ ਤੁਸੀਂ ਸੁਣ ਸਕਦੇ ਹੋਵੋਗੇ ਸ਼ਾਇਦ, ਜਿਹੜਾ ਮੁੰਡੇ ਦਾ ਫੋਨ ਆਇਆ ਸੀ ਉਹਦੀ ਆਵਾਜ਼ ਦੀ ਘਬਰਾਹਟ ਤੁਸੀਂ ਸੁਣ ਸਕਦੇ ਹੋ, ਸਮਝ ਸਕਦੇ ਹੋ ਉਹਦੀ ਆਵਾਜ਼ ਦੀ ਘਬਰਾਹਟ, ਕਿੰਨੀ ਟੈਨਸ਼ਨ, ਕਿੰਨੀ ਫਿਕਰ ਹੋਈ ਪਈ ਹੈ। ਤੇ ਇਹ ਹਾਲਾਤ ਸਾਰੇ ਪਿੰਡਾਂ ਦੇ ਵਿੱਚੋਂ, ਮਤਲਬ ਮੇਰਾ ਸਵੇਰ ਦਾ ਇੱਕ ਮਿੰਟ ਲਈ ਫੋਨ ਨਹੀਂ ਰੁਕਿਆ ਜੀ, ਇੱਥੇ ਕਹੋ ਜੀ, ਇੱਥੇ ਕਹੋ ਜੀ, ਇੱਥੇ ਮਸ਼ੀਨ ਨਹੀਂ ਆ ਰਹੀ ਜੀ, ਇੱਥੇ ਘਰਾਂ 'ਚ ਵੜ ਗਿਆ ਜੀ ਪਾਣੀ, ਖੇਤਾਂ 'ਚ ਵੜ ਗਿਆ ਜੀ ਪਾਣੀ। ਲੋਕ ਯਾਰ ਇਸ ਤਰ੍ਹਾਂ ਨਾਲ ਤੁਸੀਂ ਕੀ ਉਡੀਕ ਰਹੇ ਹੋ ਵੀ ਮਰ ਜਾਣ ਫਿਰ ਤੁਸੀਂ ਜਾਓਗੇ? ਕਦੋਂ ਜਾ ਕੇ ਹਰਕਤ ਚ ਆਉਂਗੇ? ਕਿਉਂ ਨਹੀਂ ਤੁਸੀਂ ਸਫਾਈ ਕਰਾਈ? ਆ ਦੱਸਿਆ ਮੁੰਡੇ ਨੇ ਮੈਨੂੰ ਵੀ ਕਿਸ ਤਰੀਕੇ ਨਾਲ ਤੁਸੀਂ ਡਰਾਮਾ ਕਰਿਆ ਵੀ ਸਿਰਫ ਪੁਲਾਂ ਦੇ ਨੇੜੇ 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 ਮਾੜੀ ਮੋਟੀ ਖੁਦਾ ਖਦਾਈ ਕਰਾ ਕੇ ਤੁਸੀਂ ਕਹਿੰਦਾ ਜੀ ਸਫਾਈ ਹੋ ਗਈ। ਡਰੇਨ ਦੀ ਸਫਾਈ ਪਿੱਛੇ ਤੱਕ ਹੁੰਦੀ ਹੈ। ਮੈਨੂੰ ਯਾਦ ਹੈ ਸਾਡੀ ਦੋ ਹਜ਼ਾਰ ਇੱਕੀ ਦੀ ਨੇੜੇ ਤੇੜੇ ਜਦੋਂ ਸਰਕਾਰ ਜਾਣ ਤੋਂ ਸਾਲ ਡੇਢ ਸਾਲ ਪਹਿਲਾਂ ਇਸੇ ਤਰੀਕੇ ਨਾਲ ਭਾਰੀ ਮੀਂਹ ਪਏ ਸੀਗੇ। ਉਸ ਵੇਲੇ ਜਿਸ ਵੇਲੇ ਮੈਂ ਦਸਤਾਰ ਬੰਨਣੀ ਸ਼ੁਰੂ ਕਰੀ ਹੈ, ਉਸ ਵੇਲੇ ਮੀਂਹਾਂ ਨੂੰ ਇਸ ਤਰੀਕੇ ਨਾਲ ਅਨਕੰਟਰੋਲਡ ਮੀਂਹ ਪਏ ਸੀ ਤੇ ਉਦੋਂ ਸ਼ਾਇਦ ਜਿਹੜਾ ਸਰਕਾਰੀ ਮੁਲਾਜ਼ਮ ਸੀ ਇਹ ਕਿਸੇ ਹੜਤਾਲ ਤੇ ਸੀਗੇ, ਤੇ ਮੈਂ ਖੁਦ ਗੱਡੀਆਂ ਲੈ ਕੇ ਸਾਰੇ ਪਿੰਡਾਂ ਦੇ ਵਿੱਚ ਨਿਕਲਿਆ ਸੀ। ਸਾਰਾ ਪਹਿਲਾ ਦਿਨ ਅਸੀਂ ਲਾਇਆ ਸੀ, ਜਿੱਥੇ ਵੀ ਖਬਰ ਆਉਂਦੀ ਸੀ ਵੀ ਡਰੇਨ ਸਾਫ਼ ਨਹੀਂ ਹੋਈ ਵੀ, ਉੱਥੇ ਅਸੀਂ ਆਪ ਜਾ ਕੇ ਛਾਪਾ ਮਾਰਦੇ ਸੀ। ਅਫਸਰਾਂ ਨੂੰ ਪਹਿਲਾਂ ਕਹਿੰਦੇ ਸੀ ਵੀ ਅਸੀਂ ਪਹੁੰਚਣਾ, ਸਾਡੇ ਜਾਣ ਤੋਂ ਪਹਿਲਾਂ ਪਹਿਲਾਂ ਉੱਥੇ ਕੰਮ ਜੇ ਨਾ ਸ਼ੁਰੂ ਹੋਇਆ ਹੋਇਆ ਤੁਸੀਂ ਹੈ ਨਹੀਂ। ਜਿੱਥੇ ਕੋਈ ਕੁਤਾਹੀ ਮਿਲਦੀ ਸੀ, ਆ ਬਖੋਰੇ ਵਾਲੀ ਡਰੇਨ ਤੇ ਮੈਂ ਖੁਦ ਗਿਆ ਸੀਗਾ ਉਦੋਂ, ਬਲਕਿ ਮੈਨੂੰ ਯਾਦ ਹੈ ਸਾਡੀ ਭੈਣ ਸੀ ਇੱਕ ਮੇਰੇ ਖਿਆਲ ਨਾਲ ਜਿਹਨੇ ਚਾਰਜ ਲਿੱਤਾ ਸੀ ਸ਼ਾਇਦ ਤਹਿਸੀਲਦਾਰ ਦਾ ਜਾਂ ਬੀਡੀਓ ਦਾ, ਉਹ ਵੀ ਵਿਚਾਰੀ ਵਰਦੇ ਮੀਂਹ ਦੇ ਵਿੱਚ ਨਾਲ ਗਈ ਸੀ। ਤੇ ਮੈਂ ਉਹਨੂੰ ਬਲਕਿ ਕਿਹਾ ਸੀ ਵੀ ਭੈਣੇ ਮੈਨੂੰ ਬੜਾ ਬੁਰਾ ਲੱਗ ਰਿਹਾ ਤੁਹਾਨੂੰ ਇੱਥੇ ਲਿਆਉਣਾ ਪੈ ਰਿਹਾ ਵਰਦੇ ਮੀਂਹ ਦੇ ਵਿੱਚ, ਪਰ ਇਹ ਡਿਊਟੀ ਹੈ ਤੁਹਾਨੂੰ ਕਰਨਾ ਪਊਗਾ। ਤੇ ਉਹਨਾਂ ਨੇ ਕਿਹਾ ਸੀ ਤੁਸੀਂ ਜੀ ਅਗਲੇ ਪਿੰਡ ਕਰਕੇ ਆਓ ਤੇ ਮੈਂ ਆਉਂਦੀ ਨੂੰ ਸਫਾਈ ਕਰਾ ਕੇ ਰੱਖ ਦਿਆਂ, ਤੇ ਸਫਾਈ ਹੋਈ ਵੀ ਸੀਗੀ, ਅੜ ਕੇ ਖੜ ਕੇ ਚੀਜ਼ਾਂ ਕਰਵਾਈਆਂ ਸੀਗੀਆਂ। ਉਦੋਂ ਜਿਹੜੀਆਂ ਗਦੌਰੀਆਂ ਦੀ ਲੋਕਾਂ ਨੂੰ ਡਰ ਸੀ ਵੀ ਜੀ ਪਾਣੀ ਉੱਤਰ ਜੂਗਾ ਕਿਉਂਕਿ ਆਪਣਾ ਹੜਤਾਲ ਤੇ ਨੇ ਸਟਾਫ ਵਾਲੇ, ਸਾਡੀਆਂ ਗਰਦੌਰੀਆਂ ਨਹੀਂ ਹੋਣੀਆਂ। ਮੈਂ ਆਪ ਜਾ ਕੇ ਫੋਟੋਆਂ ਵੀਡੀਓ ਖਿੱਚ ਕੇ ਉਦੋਂ ਸਾਰੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਗਿਆ ਸੀਗਾ ਵੀ ਆਹ ਗਰਦੌਰੀਆਂ ਕੱਲ ਨੂੰ ਚਾਹੇ ਤੁਸੀਂ ਮਹੀਨੇ ਬਾਅਦ ਕਰੋ, ਪਾਣੀ ਉਤਰਿਆ ਹੋਵੇ ਨਾ ਉਤਰਿਆ ਹੋਵੇ, ਹੋਣੀਆਂ ਚਾਹੀਦੀਆਂ। ਘਰਾਂ ਦੇ ਵਿੱਚ ਜਿਹੜੀਆਂ ਤਰੇੜਾਂ ਆਈਆਂ, ਹੋਰ ਚੀਜ਼ਾਂ ਆਈਆਂ, ਉਹਨਾਂ ਦੀ ਅਲੱਗ ਲੜਾਈ ਲੜੀ ਅਸੀਂ ਜਾ ਕੇ, ਕੋਸ਼ਿਸ਼ ਕਰੀ ਵੀ ਉਹਨਾਂ ਨੂੰ ਕੁਝ ਹੋਰ ਸਪੈਸ਼ਲ ਗਰਦੌਰੀ ਹੋ ਕੇ ਮੁਆਵਜ਼ਾ ਹੋ ਸਕੇ। ਸਾਡਾ ਕੰਮ ਸੀ ਸਪੈਸ਼ਲ ਗਰਦੌਰੀ ਕਰਕੇ ਭੇਜਣਾ, ਸਾਰੇ ਹਲਕੇ ਦੇ ਘਰਾਂ ਦੀਆਂ ਸਪੈਸ਼ਲ ਗਰਦੌਰੀਆਂ ਕਰਾ ਕੇ ਭੇਜੀਆਂ। ਉਦੋਂ ਅੱਗੇ ਜੋ ਪੈਕੇਜ ਕਰਨਾ ਸੀ ਉਹ ਸਰਕਾਰ ਨੇ, ਕੈਪਟਨ ਸਾਹਿਬ ਨੇ ਜਾਂ ਸੀਐਮ ਸਾਹਿਬ ਨੇ ਅਨਾਉਂਸ ਕਰਨਾ ਸੀਗਾ, ਪਰ ਮੈਂ ਆਪਦੀ ਜ਼ਿੰਮੇਵਾਰੀ ਕਰਕੇ ਗਿਆ। ਬਲਰਾ ਪਿੰਡ ਦੇ ਵਿੱਚ ਸੀ ਸ਼ਾਇਦ, ਟਿੱਬਾ ਬਸਤੀ ਕੋਲੇ ਇੱਕ ਘਰ ਦੇ ਵਿੱਚ ਬੁਰੀ ਹਾਲਾਤ ਸੀਗੇ, ਉੱਥੇ ਪਹੁੰਚਿਆ ਨਹੀਂ ਸੀ ਜਾ ਰਿਹਾ। ਇੰਨੇ ਇੰਨੇ ਪਾਣੀ ਦੇ ਵਿੱਚ ਆਪ ਤੁਰ ਕੇ ਅਸੀਂ ਜਾ ਕੇ, ਜਦੋਂ ਮੈਂ ਗਿਆ ਤਾਂ ਫਿਰ ਪ੍ਰਸ਼ਾਸਨ ਨੂੰ ਵੀ ਜਾਣਾ ਪਿਆ, ਉਹਨਾਂ ਨੂੰ ਕੱਢ ਕੇ ਲੈ ਕੇ ਆਏ। ਸੋ ਇਹ ਜ਼ਿੰਮੇਵਾਰੀ ਹੁੰਦੀ ਹੈ ਹਲਕੇ ਦੇ ਨੁਮਾਇੰਦੇ ਦੀ, ਸਪੈਸ਼ਲੀ ਜਦੋਂ ਤੁਸੀਂ ਸੱਤਾ ਦੇ ਵਿੱਚ ਬੈਠੇ ਹੋ, ਲੀਡ ਕਰ ਰਹੇ ਹੋ, ਤੁਸੀਂ ਗਰਾਊਂਡ ਤੇ ਖੜੇ ਨਜ਼ਰ ਆਉਣੇ ਚਾਹੀਦੇ ਹੋ, ਤੁਸੀਂ ਗਰਾਊਂਡ ਤੇ ਖੜ ਕੇ ਅੜਦੇ ਨਜ਼ਰ ਆਉਣੇ ਚਾਹੀਦੇ ਹੋ, ਤਾਂ ਪ੍ਰਸ਼ਾਸਨ ਦੇ ਵਿੱਚ ਨਜ਼ਰ ਜਾਂਦੀ। ਤੇ ਤੁਹਾਡੇ ਕੋਲ ਤਾਂ ਮਹਿਕਮਾ ਹੈ ਯਾਰ, ਤੁਹਾਡੇ ਕੋਲ ਤਾਂ ਤਾਕਤ ਹੈ ਜਨਾਬ, ਤੇ ਤੁਸੀਂ ਗੱਲਾਂ ਕਰਕੇ ਇਕੱਲੀਆਂ ਕੰਮ ਸਾਰੀ ਜਾਂਦੇ ਹੋ। ਗੱਲਾਂ 'ਚ ਹੀ ਡਰੇਨਾਂ ਸਾਫ਼ ਕਰਾਤੀਆਂ, ਗੱਲਾਂ 'ਚ ਹੀ ਤਰੱਕੀਆਂ ਕਰਾਤੀਆਂ, ਗੱਲਾਂ 'ਚ ਹੀ ਵਿਕਾਸ ਕਰਾਤਾ, ਸਾਰਾ ਕੁਝ ਹੀ ਹਵਾ 'ਚ ਕਰਾਈ ਜਾਂਦੇ ਹੋ। ਤੁਹਾਡੇ ਆਪਦੇ ਸ਼ਹਿਰ ਦਾ ਅੱਜ ਲਹਿਰੇ ਦਾ ਇਹ ਸਥਿਤੀ ਹੋਈ ਪਈ ਹੈ ਵੀ ਲੋਕ ਪੇਜਿਸ ਦੇ ਉੱਪਰ ਵੀਡੀਓਜ਼ ਪਾ ਪਾ ਕੇ ਮਜ਼ਾਕ ਉਡਾ ਰਹੇ ਨੇ ਕਿ ਲਹਿਰੇ ਦਾ ਅੱਜ ਆਹ ਹਾਲਾਤ ਬਣਿਆ ਪਿਆ ਕਿ ਉਹਨੂੰ ਵੈਨਸ ਆਫ ਪੰਜਾਬ ਕਿਹਾ ਜਾ ਰਿਹਾ। ਜਿਵੇਂ ਵੈਨਸ ਸ਼ਹਿਰ ਦੇ ਵਿੱਚ ਪਾਣੀ ਨਾਲ ਕਿਸ਼ਤੀਆਂ ਚੱਲਦੀਆਂ ਨਾ, ਤੁਸੀਂ ਉਸ ਤਰੀਕੇ ਨਾਲ ਸੜਕਾਂ ਤੇ ਕਿਸ਼ਤੀਆਂ ਚੱਲਣ ਲੱਗ ਪਏ। ਬੜੀ ਸ਼ਰਮ ਦੀ ਗੱਲ ਹੈ, ਸਾਡੇ ਕਿਸਾਨ ਦਾ ਲੱਕ ਟੁੱਟਿਆ ਪਿਆ, ਆਪਦਾ ਨਾਲ ਮਾਰਿਆ ਪਿਆ ਸਾਡਾ ਕਿਸਾਨ। ਜੇ ਕਿਸੇ ਦਾ ਜਾਨ ਮਾਲ ਦਾ, ਘਰ ਦਾ ਨੁਕਸਾਨ ਹੋ ਗਿਆ, ਉੱਠਿਆ ਨਹੀਂ ਜਾਣਾ। ਮੈਂ ਪਿੱਛੇ ਜੇ ਜਾ ਕੇ ਇੱਕ ਵੀਡੀਓ ਪਾਈ ਸੀ, ਸ਼ਾਇਦ ਮੈਨੂੰ ਲੱਗਦਾ ਨੌ ਨੰਬਰ ਕੇ ਬਾਅਦ ਦਸ ਨੰਬਰ ਵਾਰਡ ਦੀ ਸੀਗੀ, ਉੱਥੇ ਘਰਾਂ ਦੇ ਵਿੱਚ ਕਿਵੇਂ ਤਰੇੜਾਂ ਆਈਆਂ ਪਈਆਂ ਸੀ, ਕਿਵੇਂ ਬੁਰਾ ਹਾਲਾਤ ਹੋਏ ਪਏ ਸੀਗੇ, ਤੁਹਾਨੂੰ ਦਿਖਾ ਕੇ ਆਇਆ ਸੀ। ਮੈਨੂੰ ਲੱਗਦਾ ਉਸ ਤੋਂ ਬਾਅਦ ਇੱਕ ਬੰਦੇ ਨੇ ਵੀ ਜਾ ਕੇ ਉਹਨਾਂ ਦਾ ਹਾਲ ਨਹੀਂ ਪੁੱਛਿਆ ਵੀ ਭਾਈ ਤੁਹਾਡਾ ਅਸੀਂ ਕੀ ਕਰ ਸਕਦੇ ਹਾਂ। ਇੱਕ ਸੁਪਨਿਆਂ ਦਾ ਘਰ ਇਨਸਾਨ ਬਣਾਉਂਦਾ ਤੇ ਉਹ ਘਰ ਨੂੰ ਅਗਰ ਇਸ ਤਰੀਕੇ ਨਾਲ ਆਪਦਾ ਦਾ ਨੁਕਸਾਨ ਹੋ ਜਾਵੇ ਤਾਂ ਬੰਦਾ ਮੁੜ ਕੇ ਖੜਾ ਨਹੀਂ ਹੋ ਸਕਦਾ। ਮੈਂ ਵੀਡੀਓ ਪਾ ਕੇ ਦੱਸਿਆ ਸੀ, ਰਾਮੇ ਵਾਲੀ ਖੂਹੀ ਵਾਲਾ ਜਿੰਨਾ ਏਰੀਆ ਲਹਿਰੇ ਦਾ, ਉਹ ਸਾਰੀ ਦੀ ਜਿਹੜਾ ਪਾਣੀ ਹੈ ਉਹ ਬੱਸ ਸਟੈਂਡ ਦੇ ਪਿੱਛੇ ਜਾ ਕੇ ਡਿਚ ਡਰੇਨ ਨਾਲ ਕਨੈਕਟ ਹੁੰਦਾ ਤੇ ਉਹ ਕਨੈਕਟ ਕਰਨ ਵਾਲੀਆਂ ਦੋਏ ਨਾਲੀਆਂ ਜਿਹੜੀਆਂ ਨੇ ਉਹ ਬੰਦ ਹੋਈਆਂ ਪਈਆਂ। ਜਾ ਕੇ ਪ੍ਰੂਫ ਦਿਖਾਤਾ ਸੀ ਤੁਹਾਨੂੰ। ਮਾੜੀ ਜੀ ਉਹ ਤੁਸੀਂ ਇੱਕ ਮਸ਼ੀਨ ਨਾਲ ਪੱਟ ਦੋਗੇ, ਮਤਲਬ ਇੱਕ ਦਿਹਾੜੀ ਦਾ ਕੰਮ ਨਹੀਂ ਹੈ ਜੇਸੀਬੀ ਦਾ, ਤੇ ਉਹ ਸਾਰਾ ਪਾਣੀ ਸਾਡਾ ਅੱਗੇ ਨਿਕਲਣ ਲੱਗ ਜਾਊਗਾ। ਪਰ ਤੁਸੀਂ ਉਸ ਤੇ ਕੋਈ ਹਰਕਤ ਨਹੀਂ ਕਰੀ। ਕਿਉਂ? ਕਿਉਂਕਿ ਰਾਹੁਲ ਨੇ ਮੁੱਦਾ ਚੱਕਤਾ, ਜੇ ਹੁਣ ਇਹ ਪਾਣੀ ਨਿਕਲਣ ਲੱਗ ਗਿਆ ਤਾਂ ਰਾਹੁਲ ਦੀ ਬੱਲੇ ਬੱਲੇ ਹੋ ਗਈ। ਜਨਾਬ ਇਸ ਚੀਜ਼ ਨੂੰ ਛੱਡ ਦਿਓ, ਲੋਕ ਮਰ ਰਹੇ ਨੇ, ਲੋਕਾਂ ਦਾ ਘਰ ਢਹਿ ਰਹੇ ਨੇ, ਲੋਕਾਂ ਦਾ ਬੁਰਾ ਹਾਲ ਹੋ ਰਿਹਾ। ਕਿਰਪਾ ਕਰਕੇ ਉੱਥੇ ਮਸ਼ੀਨ ਭੇਜ ਕੇ ਉਹਨੂੰ ਪਟਾਓ ਤਾਂ ਕਿ ਪਾਣੀ ਅੱਗੇ ਲੰਘਣਾ ਸ਼ੁਰੂ ਹੋਵੇ। ਜਿੱਥੇ ਜਿੱਥੇ ਡਰੇਨਸ ਕਲੌਗ ਹੋਈਆਂ ਉਹਨਾਂ ਨੂੰ ਪਲੀਜ਼ ਖੁਲਵਾਓ, ਸਟ੍ਰਿਕਟਲੀ ਆਪਦੇ ਪ੍ਰਸ਼ਾਸਨ ਨੂੰ ਹਦਾਇਤਾਂ ਦਿਓ ਵੀ ਮੈਨੂੰ ਸ਼ਾਮ ਤੱਕ ਸਾਰੀਆਂ ਕਲੌਗਸ ਕਲੀਅਰ ਚਾਹੀਦੀ ਹੈ। ਅੱਜ ਜਤਿੰਦਰ ਝਲੂਰ ਪੱਤਰਕਾਰ ਨੇ ਇੱਕ ਬੜੀ ਇੰਟਰਸਟਿੰਗ ਰਿਪੋਰਟ ਪਾਈ ਹੈ, ਉਹਨਾਂ ਨੇ ਪੂਰੇ ਤੁਹਾਡੇ ਜਿਹੜੇ ਨੇਗੇ ਨਾਲੇ ਉਹਨਾਂ ਦੀ ਸਥਿਤੀ ਦਿਖਾਈ ਹੈ ਵੀ ਕਿੱਥੇ ਕਿੱਥੇ ਬੁਰਾ ਹਾਲ ਹੋਇਆ ਪਿਆ। ਕਿਰਪਾ ਕਰਕੇ ਉਸ ਖਬਰ ਨੂੰ ਦੇਖ ਕੇ, ਚਾਹੇ ਉਹ ਲੇਲਾ ਵਾਲਾ ਮੋੜ ਹੋਵੇ, ਚਾਹੇ ਝਲੂਰ ਵਾਲਾ ਹੋਵੇ, ਜਿੱਥੇ ਜਿੱਥੇ ਉਹ ਜ਼ਰੂਰਤ ਹੈਗੀ ਆ ਸਫਾਈ ਦੀ, ਉੱਥੇ ਇਮੀਡੀਏਟਲੀ ਤੁਸੀਂ ਉੱਥੇ ਮਸ਼ੀਨਾਂ ਭੇਜ ਕੇ ਸਫਾਈ ਕਰਾਓ ਤਾਂ ਕਿ ਸਾਡੇ ਲੋਕਾਂ ਦੀ ਜਾਨ ਬਚਾ ਸਕੀਏ। ਬਾਕੀ ਗੱਲਾਂ ਬਾਅਦ ਦੀਆਂ। ਉਮੀਦ ਕਰਦਾ ਤੁਸੀਂ ਆਪਦੇ ਫਰਜ਼ ਨੂੰ ਸਮਝਦੇ ਹੋਏ ਇਸ ਹਰਕਤ ਦੇ ਵਿੱਚ ਆਓਗੇ, ਇਸ ਐਕਸ਼ਨ ਤੇ ਆਓਗੇ, ਨਹੀਂ ਤਾਂ ਲੋਕਾਂ ਦਾ ਗੁੱਸਾ ਇੱਥੇ ਤੱਕ ਭਰਿਆ ਪਿਆ ਦੋਸਤੋ। ਕਿਤੇ ਇਹ ਨਾ ਹੋਵੇ ਵੀ ਲੋਕ ਦੋ ਹਜ਼ਾਰ ਸਤਾਈ ਦੀ ਵੀ ਉਡੀਕ ਨਾ ਕਰ ਸਕਣ। ਪਿੰਡਾਂ ਦੇ ਵਿੱਚ ਵੜਨਾ ਤੁਹਾਡਾ ਦੋ ਹਜ਼ਾਰ ਸਤਾਈ 'ਚ ਜਿਹੜਾ ਬੰਦ ਹੋਣਾ, ਕਿਤੇ ਉਹ ਨਾ ਹੋਵੇ ਵੀ ਅੱਜ ਹੀ ਬੰਦ ਹੋ ਜਾਵੇ, ਉਰੇ ਅਰਾਜਕਤਾ ਨਾ ਫੈਲੇ ਆਪਣੇ ਏਰੀਆ ਦੇ ਵਿੱਚ। ਲੋਕ ਸਰਕਾਰ ਦੇ ਤੋਂ ਪ- ਵਿਸ਼ਵਾਸ ਤਾਂ ਖਤਮ ਹੋਇਆ ਵਾ, ਪਰ ਕਿਤੇ ਸਰਕਾਰ ਨੂੰ ਆਪਦੇ ਹੱਥਾਂ 'ਚ ਨਾ ਲੈਣ ਵਾਲੇ ਪਾਸੇ ਵਗ ਜਾਣ, ਇਸ ਚੀਜ਼ ਦੀ ਟੈਨਸ਼ਨ ਕਰੋ, ਸਿਆਣੇ ਬਣੋ, ਅਕਲ ਨੂੰ ਹੱਥ ਮਾਰੋ, ਜਾਗ ਜੋ, ਜਾਗ ਜੋ, ਜਾਗ ਜੋ।
ਅਸਾਂ ਤੱਕ ਬੰਦੇ ਵੀ ਨਹੀਂ ਆਏ ਜੀ ਕੋਈ।
ਹਾਲੇ ਤੱਕ ਨਹੀਂ ਆਏ?
ਹਾਂ, ਸਭ ਤੋਂ ਤੇ ਅਸੀਂ ਨਾ ਪਹਿਲਾਂ ਲਹਿਰੇ ਵੀ ਗਏ ਜੀ।
ਹਾਂ।
ਸਭ ਤੋਂ ਚੌੜਾ ਨਾਲਾ ਜੀ ਇਹ, ਸਭ ਤੋਂ ਲਹਿਰੇ ਤੋਂ ਜਿੰਨੇ ਆਪਾਂ ਆਉਂਦੇ ਜੀ। ਤੁਹਾਨੂੰ ਪਤਾ ਹੀ ਹੈ ਜੀ।
ਅੱਛਾ ਆਪਣੇ ਹਾਂ ਹਾਂ, ਪਿੰਡ ਵਾਲਾ ਜਿਹੜਾ ਸਭ ਤੋਂ ਚੌੜਾ ਨਾਲਾ।
ਤੇ ਜਿਹੜਾ ਪੁਲ ਹੈ ਜੀ, ਉਹ ਵੀ ਦਬ ਗਿਆ।
ਹਾਂ, ਪੁਲ ਵੀ ਦੱਬ ਗਿਆ?
ਤੇੜਾ ਆਹ ਪੁਲ ਵਿਚਾਲੋਂ ਨੀਵਾਂ ਹੋ ਗਿਆ ਜੀ, ਪਾਣੀ ਫਲੋ ਬਹੁਤ ਹੈ ਨਹੀਂ ਪੁਲ।
ਮਾਈ ਗੋਡ, ਅੱਛਾ ਜੀ।
ਹਾਂਜੀ।
ਸੋ ਹਾਲੇ ਤੱਕ ਕੋਈ ਨਹੀਂ ਆਇਆ, ਮਤਲਬ ਕੋਈ?
ਮਾਂ ਜੀ ਜੇ ਕਿਸ ਨੋ ਜਿੰਨੀ ਸਪੋਰਟ ਨਹੀਂ ਕਰੀ, ਆਪਦੀ ਪਰਸਨਲ ਜੀਸੀਬੀ ਲਿਆਈ ਸੀ, ਉਹ ਜੀਸੀਬੀ ਨਾਲ ਕੱਢਦੇ ਨਹੀਂ, ਪੋਕਲੈਨ ਕੱਢੂਗੀ।
ਮਾਈ ਗੋਡ, ਮਾਈ ਗੋਡ। ਚਲੋ ਮੈਂ ਫਿਰ ਦੁਬਾਰਾ ਤੋਂ ਖਿੱਚਦਾ ਯਾਰ ਸਾਲਿਆਂ ਨੂੰ, ਜਮਾਂ ਹੀ ਮਤਲਬ ਕਮਾਲ ਕਰ ਰੱਖੀ ਆ ਯਾਰ ਇਹਨਾਂ ਨੇ ਵੀ ਐਡਾ ਵੱਡਾ।
ਜਮਾਂ ਹੀ ਸਾਰੇ ਬੰਦੇ ਖੜੇ ਨੇ ਖੇਤਾਂ ਖੂਤਾਂ ਨੇ ਸਾਰੇ ਜੀ, ਕਹਿੰਦੇ ਕਮਾਲ ਹੋ ਗਈ, ਕੋਈ ਬੰਦੀ ਨਹੀਂ ਆਇਆ ਜੀ ਕਹਿੰਦੇ।
ਅੱਛਾ, ਯਾਦ ਹੈ ਪਿਛਲੀ ਵਾਰੀ ਜਦੋਂ ਆਪਾਂ ਆਏ ਸੀਗੇ, ਉਦੋਂ ਉਹ ਬੀਬੀ ਸੀਗੀ ਨਵੀਂ ਵੀਡੀਓ ਜਿਹਨੇ ਜੁਆਇਨ ਕਰਿਆ ਸੀ, ਉਹਨੂੰ ਛੱਡ ਕੇ ਗਿਆ ਸੀ ਮੈਂ, ਸੜਕ ਤੇ ਖੜਾ ਕੇ ਗਿਆ ਸੀ ਵੀ ਮੇਰੇ ਆਉਂਦੇ ਨੂੰ ਸਾਫ਼ ਕਰਕੇ ਰੱਖਿਓ।
ਆਪਣੇ ਵਕਤ ਤਾਂ ਜੀ ਜਿਹੜੇ ਸਾਈਡਾਂ ਵਾਲੇ ਦਰਖਤ ਨੇ ਨਾ ਜੀ, ਉਹ ਜਾਂ ਤਾਂ ਉਹਨਾਂ ਦੀ ਕਟਾਈ ਕਰਤੀ ਸੀ ਜਾਂ ਉਹ ਵਿੱਚ ਆਪਾਂ ਪੱਟਦੇ ਸੀ।
ਹੂੰ ਹੂੰ ਹਾਂ
ਨਹੀਂ ਤਾਂ ਉਰੇ ਉਰੇ ਕਰਕੇ ਮਾਰ ਕੇ ਕੁਛ ਕੁਛ ਵੀ ਨਹੀਂ ਕਰੇ ਜੀ।
ਹਾਂ, ਕੁਝ ਵੀ ਨਹੀਂ ਕਰਿਆ।
ਟਾਹਲੀਆਂ ਪਿੱਛੇ ਡਿੱਗੇ, ਨਿੰਮ ਪਿੱਛੇ ਡਿੱਗੀ ਜੀ, ਉਹ ਲੋਹ ਲੱਗ ਗਈ ਜੀ ਅੱਗੇ।
ਹਾਂ
ਨਾ ਖਿੱਚੇ ਜਾਣ ਤਿੰਨੇ ਕੱਢੇ ਗਏ ਤਾਂ ਤੂੰ ਕੱਢਤੇ। ਮੈਂ ਕਿਹਾ ਚਾਰ ਪੰਜ ਪੰਜ ਛੇ ਨਿੰਮ ਵਿੱਚ ਹੀ ਨੇ ਬਹੁਤ ਵੱਡੇ ਵੱਡੇ।
ਹਾਂ, ਉਹ ਤਾਂ ਫਿਰ ਸਰਕਾਰੀ ਵੱਡੀਆਂ ਮਸ਼ੀਨਾਂ ਆਉਣਗੀਆਂ ਤਾਂ ਨਿਕਲਣਗੇ ਨਾ, ਹੁਣ ਤੁਸੀਂ ਪਿੰਡ ਵਾਲੇ ਕਿੰਨਾ ਕੁ ਕਰ ਲਓਗੇ ਯਾਰ।
ਹਾਂ, ਨਿਕਲਦਾ ਨਹੀਂ ਹੁਣ ਅਸੀਂ ਕਿੰਨਾ ਕੱਢਦੇ, ਕੇਲੀਆਂ 'ਚ ਬੜਾ ਬੜਾ ਸੀਗਾ ਜ਼ੋਰ ਲਾ ਰਹੇ।
ਚਲੋ ਕੋਈ ਗੱਲ ਨਹੀਂ, ਤੁਸੀਂ ਸਾਰੇ ਜਣੇ ਤਕੜੇ ਰਹੋ, ਠੀਕ ਹੈ ਨਾ? ਸਾਰੇ ਸਰਪੰਚ ਸਰਪੰਚ ਉਹਨਾਂ ਨੂੰ ਕਹਿ ਕੇ ਆਪਣਾ ਪੂਰਾ ਨਿਗਾਹ ਰੱਖਿਓ, ਲੋਕਾਂ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਣ ਦਿਓ।
ਹਾਂਜੀ, ਨਾ ਨਾ ਜੀ, ਤਕੜੇ ਜੀ ਪੂਰਾ।
ਬਾਕੀ ਮੈਂ ਫਿਰ ਦੁਬਾਰਾ ਤੋਂ ਫੋਨ ਕਰਦਾ, ਇਹ ਤਾਂ ਬੇਵਕੂਫ ਲੋਕ ਨੇ, ਪਤਾ ਨਹੀਂ ਕੀ ਕਰੀ ਜਾਂਦੇ ਆ ਯਾਰ, ਮੈਂ ਦੁਬਾਰਾ ਤੋਂ ਗੱਲ ਕਰਦਾ।
ਨਾ ਉਹ ਜਮੀ ਜੀ ਮਾਂ ਜਮੀ ਹੱਤਿਆ ਆ ਰਹੀ ਹੈ ਜੀ, ਮ- ਮੰਤਰੀ ਵੀ ਇਹਦਾ ਜੀ ਸ਼ਰਮ।
ਹਾਂ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਵੀ ਉਸੇ ਮਹਿਕਮੇ ਦਾ ਮੰਤਰੀ ਹੋਵੇ ਤੇ ਆਹ ਸਥਿਤੀ ਹੋ ਰਹੀ ਹੋਵੇ।
ਪਰ ਲਹਿਰਾ ਲੋਲਾ ਆਪਣਾ ਹਲਕਾ ਲਹਿਰਾ ਜੀ ਨੇੜੇ ਸਭ ਤੋਂ ਇਹ।
ਹਾਂ, ਸਭ ਤੋਂ ਨੇੜੇ ਸ਼ਹਿਰ ਲਹਿਰੇ ਸ਼ਹਿਰ ਦੀ ਕੀ ਸਥਿਤੀ ਹੋਈ ਵੀ ਹੈ ਯਾਰ, ਉਹ ਵੀ ਤਾਂ ਦੇਖ ਲਓ, ਲੋ ਸਾਰੀਆਂ ਵੀਡੀਓ ਸਵੇਰ ਦੇ ਲੋਕ।
ਉਹ ਬੜਾ ਬੁਰਾ ਹਾਲ ਹੈ, ਤਾਂ ਬੜੀ ਨਹੀਂ ਬੱਚੀ।
ਹਾਂ, ਤਰਾਹੀ ਤਰਾਹੀ ਹੋਈ ਪਈ ਹੈ ਯਾਰ। ਚਲੋ ਕੋਈ ਨਹੀਂ, ਮੈਂ ਮੈਂ ਕਰਦਾ ਫਿਰ ਕਰਦਾ।
ਕਰਿਓ ਸਰ, ਕਰਿਓ ਜੀ ਗੱਲ। Thank you ਬਾਈ।
ਓਕੇ।